ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ। ਸਾਰੇ ਪਾਸੇ ਫੌਜ ਨੇ ਘੇਰਾ ਪਾ ਲਿਆ। ਇਹ ਘੇਰਾ ਲਗਾਤਾਰ 8 ਮਹੀਨੇ ਜਾਰੀ ਰਿਹਾ। ਇਹਨਾਂ 8 ਮਹੀਨਿਆਂ ਦੇ ਵਿੱਚ ਬਾਹਰੋਂ ਕੋਈ ਰਸਦ ਨਾ ਆ ਸਕੀ, ਬਾਹਰੋਂ ਕਿਸੇ ਤਰ੍ਹਾਂ ਦੀ ਮਦਦ ਨਾ ਆ ਸਕੀ, ਅੰਦਰੋਂ ਰਾਸ਼ਨ ਮੁੱਕ ਗਿਆ, ਪਾਣੀ ਮੁੱਕ ਗਿਆ, ਹਰ ਤਰ੍ਹਾਂ ਦੇ ਨਾਲ ਸਾਰੇ ਤਸੀਹੇ ਸਿੱਖਾਂ ਨੂੰ ਸਹਿਣੇ ਪਏ। ਅਖੀਰ ਇੱਕ ਦਿਨ ਬਾਦਸ਼ਾਹ ਔਰੰਗਜ਼ੇਬ ਦਾ ਭੇਜਿਆ ਹੋਇਆ ਸਮਾਣੇ ਦਾ ਰਹਿਣ ਵਾਲਾ ਕਾਜ਼ੀ ਵਲੀ ਹਸਨ ਇੱਕ ਕੁਰਾਨ ਲੈ ਕੇ ਆਇਆ। ਔਰੰਗਜ਼ੇਬ ਦੀ ਭੇਜੀ ਕੁਰਾਨ। ਉਸ ਕੁਰਾਨ ਦੇ ਉੱਪਰ ਫਾਰਸੀ ਦੇ ਸ਼ਬਦ ਲਿਖੇ ਨੇ ਕਿ ਤਸ਼ਰੀਫ ਦਰ ਕਸਬਾ ਕਾਂਗੜ ਕੁਨਦ, ਵਜ਼ਾਂ ਪਸ ਮੁਲਾਕਾਤ ਬਾਹਮ ਸ਼ਵਦ। ਐ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਅਨੰਦਪੁਰ ਸਾਹਿਬ ਨੂੰ ਛੱਡ ਕੇ ਦੀਨਾ ਕਾਂਗੜ ਦੀ ਧਰਤੀ ਤੇ ਆ ਜਾਓ, ਉੱਥੇ ਅਸੀਂ ਵਿਚਾਰ ਕਰਾਂਗੇ ਤੇ ਜਿੰਨੀਆਂ ਵੀ ਸਾਡੇ 'ਚ ਤਫਰੁਕਾਤ ਨੇ ਉਹਨਾਂ ਨੂੰ ਬੈਠ ਕੇ ਹੱਲ ਕਰਾਂਗੇ। ਦਰਅਸਲ ਇਹ ਧੋਖਾ ਸੀ ਅਨੰਦਪੁਰ ਸਾਹਿਬ ਨੂੰ ਛਡਾਉਣ ਦਾ। ਪਰ ਕਲਗੀਧਰ ਪਾਤਸ਼ਾਹ ਧੋਖੇ 'ਚ ਨਹੀਂ ਆਏ, ਗੁਰੂ ਗੋਬਿੰਦ ਸਿੰਘ ਮਹਾਰਾਜ ਧੋਖੇ 'ਚ ਨਹੀਂ ਆਏ। ਗੁਰੂ ਨੂੰ ਕੋਈ ਨਹੀਂ ਛਲ ਸਕਦਾ ਕਿਉਂਕਿ ਗੁਰੂ ਅਛਲ ਹੈ, ਅਛਲ ਨਾ ਛਲਿਆ ਜਾਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਦੇ ਬੇਈਮਾਨ ਦੀਨ ਨੂੰ ਲੋਕਾਂ ਦੇ ਸਾਹਮਣੇ ਨਸ਼ਰ ਕਰਨ ਦੇ ਵਾਸਤੇ ਖਾਲਸਾ ਫੌਜ ਨੂੰ ਕੁਝ ਜਥਿਆਂ 'ਚ ਵੰਡਿਆ। ਸ਼ਾਹੀ ਟਿੱਬੀ ਦੇ ਉੱਪਰ ਭਾਈ ਉਦੇ ਸਿੰਘ, ਜਿਨ੍ਹਾਂ ਨੇ ਰਾਜਾ ਕੇਸਰੀ ਚੰਦ ਦਾ ਸਿਰ ਵੱਢਿਆ ਸੀ। ਸੱਚ ਜਾਣਿਓ, ਉਹ ਵੀ ਇੱਕ ਐਸਾ ਨਿਸ਼ਚਾ ਸੀ। ਜਦੋਂ ਲੋਹਗੜ੍ਹ ਦੇ ਕਿਲ੍ਹੇ ਦੇ ਵਿੱਚ ਕਲਗੀਧਰ ਪਾਤਸ਼ਾਹ ਬੈਠੇ ਨੇ, ਸਰਦਾਰ ਚਤਰ ਸਿੰਘ ਬਰਾੜ ਨੇ ਆ ਕੇ ਸੂਚਨਾ ਦਿੱਤੀ ਹੈ ਕਿ ਲੋਹਗੜ੍ਹ ਕਿਲ੍ਹੇ ਦਾ ਦਰਵਾਜ਼ਾ ਤੋੜਨ ਦੇ ਵਾਸਤੇ ਮਸਤ ਹਾਥੀ ਆ ਰਿਹਾ। ਦੁਨੀ ਚੰਦ ਨੂੰ ਕਿਹਾ ਗਿਆ ਕਿ ਮਸਤ ਹਾਥੀ ਦਾ ਮੁਕਾਬਲਾ ਕਰੇਗਾ। ਇਹ ਮਜੀਠੇ ਦਾ ਰਹਿਣ ਵਾਲਾ ਦੁਨੀ ਚੰਦ ਭੱਜ ਗਿਆ। ਹਾਲਾਂਕਿ ਮਜੀਠੇ ਦੇ ਹੀ ਇੱਕ ਸਿੱਖ ਸਰਦਾਰ ਸ਼ੇਰ ਸਿੰਘ ਨੇ ਇਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਦੁਨੀ ਚੰਦ, ਤੇਰੇ ਤਾਂ ਦੋਵਾਂ ਹੱਥਾਂ 'ਚ ਲੱਡੂ ਨੇ, ਜੇ ਤੂੰ ਗੁਰੂ ਦੇ ਹੁਕਮ ਦੇ ਮੁਤਾਬਕ ਮਸਤ ਹਾਥੀ ਦਾ ਮੁਕਾਬਲਾ ਕਰੇਗਾ, ਕੌਮ ਦਾ ਸੂਰਮਾ ਅਖਵਾਵੇਂਗਾ, ਤੇ ਜੇਕਰ ਉਹਦਾ ਮੁਕਾਬਲਾ ਕਰ ਗਿਆ, ਜਾਨ ਦੇ ਲੇਗਾ, ਕੌਮ ਦਾ ਸ਼ਹੀਦ ਅਖਵਾਵੇਂਗਾ। ਪਰ ਉਹ ਡਰ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਾ ਕੇ ਸਰਦਾਰ ਸ਼ੇਰ ਸਿੰਘ ਮਜੀਠੀਏ ਨੇ ਦੱਸਿਆ, ਦੁਨੀ ਚੰਦ ਭੱਜ ਗਿਆ। ਕਲਗੀਧਰ ਪਾਤਸ਼ਾਹ ਨੇ ਸਿੰਘਾਂ ਨੂੰ ਇਕੱਠੇ ਕੀਤਾ, ਸਾਰੇ ਸਿੰਘ ਇਕੱਤਰ ਹੋ ਕੇ ਬੈਠੇ। ਗੁਰੂ ਪਾਤਸ਼ਾਹ ਨੂੰ ਕਹਿਣਾ ਨਹੀਂ ਪਿਆ ਕਿ ਕਿਹੜਾ ਸਿੰਘ ਹੁਣ ਹਾਥੀ ਦਾ ਮੁਕਾਬਲਾ ਕਰੇਗਾ। ਸਾਡੇ ਪੰਥ ਪ੍ਰਕਾਸ਼ ਦੇ ਲਿਖਾਰੀ ਨੇ ਲਿਖਿਆ, ਬਚਿੱਤਰ ਸਿੰਘ ਤਬ ਹਿਰਦੇ ਵਿਚਾਰਿਓ, ਇਹ ਅਵਸਰ ਅਬ ਮੇਰਾ, ਹੁਤੋ ਮਤੰਗ ਅੰਗ ਮੈਂ ਬਰਛਾ ਕਰਕੇ ਓਝ ਘਨੇਰਾ। ਬਚਿੱਤਰ ਸਿੰਘ ਆਪਣੇ ਮਨ ਦੇ ਵਿੱਚ ਵਿਚਾਰ ਕਰ ਰਿਹਾ ਹੈ ਕਿ ਗੁਰੂ ਪਾਤਸ਼ਾਹ ਇਹ ਸੇਵਾ ਮੈਨੂੰ ਬਖਸ਼ ਦੇਣ। ਗੁਰੂ ਪਾਤਸ਼ਾਹ ਨੇ ਬਚਿੱਤਰ ਸਿੰਘ ਵੱਲ ਤੱਕਿਆ, ਬਚਿੱਤਰ ਸਿੰਘ ਖੜ੍ਹਾ ਹੋਇਆ ਤੇ ਪਾਤਸ਼ਾਹ ਕਹਿੰਦੇ ਨੇ, ਬਚਿੱਤਰ ਸਿੰਘ, ਹੁਣ ਤੇਰੀ ਵਾਰੀ ਹੈ। ਤੇ ਬਚਿੱਤਰ ਸਿੰਘ ਦਾ ਜਵਾਬ ਪਤਾ ਕੀ ਹੈ? ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ, ਹਾਥੀ ਤਾਂ ਮਰ ਚੁੱਕਾ ਹੈ, ਤੁਹਾਡੇ ਆਸ਼ੀਰਵਾਦ ਦੀ ਲੋੜ ਸੀ, ਹਾਥੀ ਤਾਂ ਮਰ ਚੁੱਕਾ।
ਬਚਿੱਤਰ ਸਿੰਘ ਨੇ ਨਾਗਨੀ ਦੇ ਨਾਲ ਉਸ ਹਾਥੀ ਨੂੰ ਮਾਰਿਆ। ਉਹਦੇ ਛੋਟੇ ਭਰਾ ਉਦੇ ਸਿੰਘ ਨੇ, ਜਿਹੜਾ ਭਾਈ ਮਨੀ ਸਿੰਘ ਦਾ ਬੇਟਾ ਸੀ, ਉਸ ਨੇ ਰਾਜੇ ਕੇਸਰੀ ਚੰਦ ਦਾ ਸਿਰ ਵੱਢ ਕੇ ਗੁਰੂ ਦੇ ਚਰਨਾਂ ਤੇ ਰੱਖ ਦਿੱਤਾ, ਜਿਹੜਾ ਗੁਰੂ ਦਾ ਸਿਰ ਵੱਢਣ ਆਇਆ ਸੀ। ਭਾਈ ਉਦੇ ਸਿੰਘ ਨੂੰ ਸ਼ਾਹੀ ਟਿੱਬੀ ਦੇ ਉੱਪਰ ਤਾਇਨਾਤ ਕੀਤਾ। ਸਰਸਾ ਦੇ ਇੱਕ ਪਾਸੇ ਭਾਈ ਜੀਵਨ ਸਿੰਘ ਰੰਗਰੇਟੇ ਹੋਣਾਂ ਨੂੰ, ਸਰਸਾ ਨੂੰ ਪਾਰ ਕਰਦਿਆਂ ਮਲਕਪੁਰ ਰੰਗੜਾਂ ਦੇ ਪਾਸੇ ਭਾਈ ਬਚਿੱਤਰ ਸਿੰਘ ਨੂੰ ਤੇ ਵਹੀਰ ਦੀ ਰਾਖੀ ਕਰਨ ਦੇ ਵਾਸਤੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਭਾਈ ਬੁੱਢਾ ਸਿੰਘ ਦੀ ਡਿਊਟੀ ਲਾਈ ਗਈ ਤੇ ਆਪ ਦਸਮ ਪਾਤਸ਼ਾਹ ਵਹੀਰ ਦੀ ਅਗਵਾਈ ਕਰਦੇ ਹੋਏ ਸਰਸਾ ਨਦੀ ਦੇ ਕੰਢੇ ਤੇ ਪਹੁੰਚੇ। ਪਹਿਲੀ ਲੜਾਈ ਸ਼ਾਹੀ ਟਿੱਬੀ ਦੇ ਉੱਪਰ ਹੋਈ, ਜਿੱਥੇ 50 ਸਿੰਘ ਸ਼ਹੀਦ ਹੋਏ। ਦੂਜੀ ਲੜਾਈ ਸਰਸਾ ਨਦੀ ਦੇ ਅਨੰਦਪੁਰ ਸਾਹਿਬ ਵਾਲੇ ਪਾਸੇ ਹੋਈ, ਜਿੱਥੇ 101 ਸਿੰਘ ਸ਼ਹੀਦ ਹੋਇਆ। ਉਸ ਤੋਂ ਅਗਲੀ ਲੜਾਈ ਸਰਸਾ ਨਦੀ ਨੂੰ ਪਾਰ ਕਰਦਿਆਂ ਹੋਈ, ਜਿੱਥੇ ਸ਼ਹੀਦ ਹੋਏ ਸਿੰਘਾਂ ਦੀ ਗਿਣਤੀ ਸਾਡੇ ਕੋਲ ਨਹੀਂ। ਉਸ ਤੋਂ ਅਗਲੀ ਲੜਾਈ ਮਲਕਪੁਰ ਰੰਗੜਾਂ ਪਿੰਡ ਦੇ ਸਾਹਮਣੇ ਹੋਈ, ਜਿੱਥੇ 100 ਸਿੰਘ ਸ਼ਹੀਦ ਹੋਇਆ ਤੇ ਭਾਈ ਬਚਿੱਤਰ ਸਿੰਘ ਜ਼ਖਮੀ ਹੋਏ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਹਨਾਂ ਇਲਾਕਿਆਂ ਚੋਂ ਹੁੰਦੇ ਹੋਏ ਕੋਟਲਾ ਨਿਹੰਗ ਖਾਨ ਪਹੁੰਚੇ। ਕੋਟਲਾ ਨਿਹੰਗ ਖਾਨ, ਜਿੱਥੇ ਅੱਜ ਗੁਰਦੁਆਰਾ ਭੱਠਾ ਸਾਹਿਬ ਹੈ, ਇੱਥੇ ਗੁਰੂ ਸਾਹਿਬ ਪਹਿਲਾਂ ਵੀ ਆ ਚੁੱਕੇ ਸੀ, ਹੁਣ ਦੂਸਰੀ ਵਾਰ ਆਏ ਨੇ। ਗੁਰਦੁਆਰਾ ਭੱਠਾ ਸਾਹਿਬ ਉਹਨਾਂ ਦੀ ਪਹਿਲੀ ਆਮਦ ਦੀ ਯਾਦ ਦੇ ਵਿੱਚ ਬਣਿਆ ਹੈ ਤੇ ਉੱਥੇ ਦਸਮ ਪਾਤਸ਼ਾਹ ਦੀ ਇੱਕ ਤਲਵਾਰ ਪਈ ਹੈ, ਉਹ ਉਹਨਾਂ ਦੀ ਦੂਸਰੀ ਆਮਦ ਦੀ ਨਿਸ਼ਾਨੀ ਹੈ। ਜਿਸ ਘਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ, ਇਸ ਪਰਿਵਾਰ ਦਾ ਪਿਛੋਕੜ ਬੜਾ ਪੁਰਾਣਾ ਹੈ। ਇਹ ਸਿੱਖੀ ਦੇ ਨਾਲ ਕਿਵੇਂ ਜੁੜਿਆ? ਇਹ ਸੀ ਤੇ ਮੁਸਲਮਾਨ ਪਰਿਵਾਰ ਔਰ ਮੁਸਲਮਾਨ ਪਰਿਵਾਰ ਹੀ ਰਿਹਾ ਹੈ। ਅੱਜ ਇਸ ਪਰਿਵਾਰ ਦੇ ਲੋਕ ਪਾਕਿਸਤਾਨ ਦੇ ਵਿੱਚ ਵਸਦੇ ਨੇ, ਪਰ ਇਹਨਾਂ ਨੇ ਸਿੱਖੀ ਦੀ ਜਿਹੜੀ ਸੇਵਾ ਕੀਤੀ ਹੈ, ਮੇਰੀਓ ਭੈਣੋ, ਤੁਹਾਡੇ ਵਾਸਤੇ ਖਾਸ ਸੁਣਨ ਵਾਲੀ ਗੱਲ ਹੈ ਕਿ ਗੁਰੂ ਕੇ ਸਿੱਖਾਂ ਦੀ ਸੇਵਾ ਜਿਹੜੀ ਹੈ, ਉਹਦੇ ਵਿੱਚ ਸੇਵਾ ਦਾ ਮਿਆਰ ਕਿਵੇਂ ਦਾ। 13ਵੀਂ ਸਦੀ ਦੀ ਗੱਲ ਹੈ, ਜਦੋਂ ਤੈਮੂਰ ਨੇ, ਤਿਮਰ ਲੰਗ ਜਿਸ ਨੂੰ ਕਿਹਾ ਜਾਂਦਾ ਹੈ, ਉਸ ਨੇ ਜਦੋਂ ਹਿੰਦੁਸਤਾਨ ਤੇ ਹਮਲਾ ਕੀਤਾ, ਉਸ ਦੇ ਨਾਲ ਇੱਕ ਉਸ ਦਾ ਬੜਾ ਸਿਆਣਾ ਜਰਨੈਲ ਆਇਆ, ਜਿਸ ਦਾ ਨਾਮ ਸੀ ਸੁਲੇਮਾਨ ਖਾਨ। ਜਦੋਂ ਸੁਲੇਮਾਨ ਖਾਨ ਹਿੰਦੁਸਤਾਨ ਦੇ ਵਿੱਚ ਆਇਆ ਤਾਂ ਉਸ ਨੇ ਰੋਪੜ ਦੇ ਨੇੜੇ ਆ ਕੇ ਉਸ ਨੂੰ ਇਹ ਇਲਾਕਾ ਬੜਾ ਚੰਗਾ ਲੱਗਾ। ਤੈਮੂਰ ਤਾਂ ਵਾਪਸ ਆ ਗਿਆ, ਪਰ ਸ਼ਾਹ ਸੁਲੇਮਾਨ ਬੜਾ ਸੂਫੀ ਸੁਭਾਅ ਦਾ ਮਾਲਕ ਸੀ, ਉਹ ਉੱਥੇ ਰਹਿ ਗਿਆ। ਉੱਥੇ ਹੌਲੀ ਹੌਲੀ ਉਸਨੇ ਆਪਣੇ ਇੱਕ ਛੋਟੇ ਜਿਹੇ ਥੋੜ੍ਹੇ ਥੋੜ੍ਹੇ ਪਿੰਡਾਂ ਦੇ ਉੱਪਰ ਕਬਜ਼ਾ ਕਰਕੇ ਆਪਣੀ ਇੱਕ ਜ਼ਗੀਰਦਾਰੀ ਕਾਇਮ ਕਰ ਲਈ। ਇਹ ਜ਼ਗੀਰਦਾਰੀ ਇੰਨੀ ਕੁ ਵੱਧ ਗਈ ਕਿ ਉਹਨਾਂ ਸਮਿਆਂ ਦੇ ਵਿੱਚ ਉਹਦੇ ਕੋਲ 1.5 ਲੱਖ ਰੁਪਈਆ ਸਾਲਾਨਾ ਲਗਾਨ ਆਉਂਦਾ ਸੀ। ਉਹਦੀ ਚੌਥੀ ਪੀੜ੍ਹੀ ਦੇ ਵਿੱਚ ਸ਼ਮਸ਼ ਖਾਨ ਨਾਂ ਦਾ ਇੱਕ ਜਰਨੈਲ ਪੈਦਾ ਹੋਇਆ। ਉਹਦੇ ਘਰ ਕੋਈ ਔਲਾਦ ਨਹੀਂ ਸੀ।
ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਦੋਂ 52 ਰਾਜਿਆਂ ਨੂੰ ਰਿਹਾ ਕਰਾ ਕੇ ਆ ਰਹੇ ਨੇ, ਇਸ ਇਲਾਕੇ ਦੀ ਲੰਘ ਰਹੇ ਨੇ, ਕਿਸੇ ਨੇ ਕਿਹਾ, ਸ਼ਮਸ਼ ਖਾਨ, ਤੂੰ ਪੀਰਾਂ ਫਕੀਰਾਂ ਦੇ ਕੋਲ ਗਿਆ ਹੈ, ਤੂੰ ਕਬਰਾਂ ਤੇ ਗਿਆ ਹੈ, ਤੂੰ ਬੜੀਆਂ ਨਮਾਜ਼ਾਂ ਪੜ੍ਹੀਆਂ ਨੇ, ਖੁਦਾ ਨੇ ਤੇਰੇ ਘਰ ਪੁੱਤਰ ਦੀ ਦਾਤ ਨਹੀਂ ਬਖਸ਼ੀ। ਅੱਜ ਬੰਦੀ ਛੋੜ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਇਸ ਇਲਾਕੇ 'ਚ ਆਏ ਨੇ, ਜੇ ਕਿਤੇ ਉਹਨਾਂ ਦੇ ਚਰਨਾਂ ਤੇ ਢਹਿ ਪਵੇਂ, ਹੋ ਸਕਦਾ ਗੁਰੂ ਪਾਤਸ਼ਾਹ ਤੇਰੇ ਤੇ ਕਿਰਪਾ ਕਰ ਦੇਣ। ਸ਼ਮਸ਼ ਖਾਨ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਗਿਆ। ਇਹਦੇ ਘਰ ਗੁਰੂ ਪਾਤਸ਼ਾਹ ਦੀ ਉਸ ਬਖਸ਼ਿਸ਼ ਦੇ ਸਦਕਾ ਇੱਕ ਬੇਟੇ ਨੇ ਜਨਮ ਲਿਆ, ਜਿਹਦਾ ਨਾਮ ਨੌਰੰਗ ਖਾਨ ਰੱਖਿਆ ਗਿਆ। ਨੌਰੰਗ ਖਾਨ ਦੇ ਨਾਂ ਦੇ ਉੱਪਰ ਨਰੰਗਪੁਰ ਪਿੰਡ ਵਸਾਇਆ ਗਿਆ, ਉੱਥੇ ਇੱਕ ਕਿਲ੍ਹਾ ਬਣਾਇਆ ਗਿਆ। ਨੌਰੰਗ ਖਾਨ ਦੇ ਘਰ ਨਿਹੰਗ ਖਾਨ ਨੇ ਜਨਮ ਲਿਆ। ਨਿਹੰਗ ਖਾਨ ਦਾ ਇੱਕ ਬੇਟਾ ਸੀ ਆਲਮ ਖਾਨ ਤੇ ਆਲਮ ਖਾਨ ਦੀ ਇੱਕ ਭੈਣ ਸੀ ਬੀਬੀ ਮੁਮਤਾਜ਼। ਇਹ ਜਿਹੜਾ ਆਲਮ ਖਾਨ ਹੈ, ਇਹ ਤਲਵੰਡੀ ਵਿਆਹਿਆ ਹੋਇਆ ਸੀ, ਜਿਸ ਨੂੰ ਅੱਜ ਰਾਏਕੋਟ ਕਿਹਾ ਜਾਂਦਾ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੰਘਾਂ ਦੇ ਨਾਲ ਨਿਹੰਗ ਖਾਨ ਦੇ ਘਰ ਆਏ ਨੇ, ਜਿਸ ਦਾ ਪੜਦਾਦਾ ਸ਼ਮਸ਼ ਖਾਨ ਛੇਵੇਂ ਪਾਤਸ਼ਾਹ ਦਾ ਸਿੱਖ ਸੀ। ਜਦੋਂ ਗੁਰੂ ਸਾਹਿਬ ਭੰਗਾਣੀ ਦੀ ਜੰਗ ਕਰਕੇ ਆਏ ਸੀ ਨਾ, ਤਾਂ ਉਸ ਵੇਲੇ ਗੁਰੂ ਸਾਹਿਬ ਨੇ ਵਾਪਸ ਆਉਂਦਿਆਂ, ਇਹਦਾ ਹੀ ਭੱਠਾ ਸੀ ਇਸੇ ਪਰਿਵਾਰ ਦਾ। ਜਦੋਂ ਗੁਰੂ ਪਾਤਸ਼ਾਹ ਨੇ ਭੱਠੇ ਤੇ ਕੰਮ ਕਰਦੇ ਕਾਮਿਆਂ ਨੂੰ ਪੁੱਛਿਆ ਸੀ ਕਿ ਮੈਦਾਨੇ ਜੰਗ ਚੋਂ ਆਇਆ, ਬੜਾ ਥੱਕਾ ਟੁੱਟਾ ਹੈ, ਆਰਾਮ ਕਰਨ ਵਾਸਤੇ ਜਗ੍ਹਾ ਦੱਸੋ, ਤੇ ਦੋ ਕਾਮਿਆਂ ਨੇ ਮਜ਼ਾਕ ਦੇ ਨਾਲ ਕਹਿ ਦਿੱਤਾ ਸੀ, ਆ ਭੱਠੇ ਦੇ ਉੱਪਰ ਆਰਾਮ ਕਰ ਲਓ। ਤੇ ਜਦੋਂ ਕਲਗੀਧਰ ਪਾਤਸ਼ਾਹ ਦੇ ਘੋੜੇ ਨੇ ਭੱਠੇ ਤਪਦੇ ਉੱਪਰ ਆਪਣਾ ਸੁੰਮ ਰੱਖਿਆ, ਭੱਠਾ ਠਰ ਗਿਆ, ਜਿਹਦੀ ਯਾਦ ਦੇ ਵਿੱਚ ਅੱਜ ਵੀ ਘੋੜੇ ਦੇ ਨਿਸ਼ਾਨ ਉੱਥੇ ਨੇ, ਗੁਰਦੁਆਰਾ ਭੱਠਾ ਸਾਹਿਬ ਬਣਿਆ ਹੋਇਆ। ਜਦੋਂ ਕਾਮਿਆਂ ਨੇ ਜਾ ਕੇ ਇਹ ਦੱਸਿਆ ਕਿ ਅੱਜ ਇੱਕ ਐਸਾ ਮਹਾਂਪੁਰਸ਼ ਆਇਆ ਹੈ ਕਿ ਉਹਦੇ ਘੋੜੇ ਨੇ ਭੱਠ ਦੇ ਉੱਪਰ ਪੈਰ ਰੱਖਿਆ ਤੇ ਭੱਠਾ ਜਿਹੜਾ ਸੀ ਤਪਦਾ ਭੱਠਾ ਠੰਡਾ ਹੋ ਗਿਆ, ਅੱਜ ਵੀ ਉਹ ਨਿਸ਼ਾਨ ਨੇ, ਜਾ ਕੇ ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਭੱਠਾ ਸਾਹਿਬ ਰੋਪੜ। ਤੇ ਨਿਹੰਗ ਖਾਨ ਨੰਗੇ ਪੈਰੀਂ ਭੱਜਾ ਆਇਆ, ਸਮਝ ਗਿਆ ਕਿ ਕਲਗੀਧਰ ਪਾਤਸ਼ਾਹ ਆਏ ਹੋਣਗੇ। ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਉੱਪਰ ਸੀਸ ਰੱਖਿਆ, ਪਾਤਸ਼ਾਹ, ਭੁੱਲ ਹੋ ਗਈ ਹੈ, ਬੜੀ ਵੱਡੀ ਗਲਤੀ ਹੋ ਗਈ ਹੈ। ਪਾਤਸ਼ਾਹ, ਮੇਰੇ ਨੌਕਰਾਂ ਨੇ ਤੁਹਾਨੂੰ ਇਹ ਗੱਲ ਕਹਿ ਦਿੱਤੀ, ਮੈਂ ਹੁਣੇ ਨੌਕਰ ਤਲਬ ਕਰਕੇ ਇਹਨਾਂ ਦੇ ਸਿਰ ਕਲਮ ਕਰ ਦਿੰਦਾ। ਤੇ ਕਲਗੀਧਰ ਪਾਤਸ਼ਾਹ ਨੇ ਨੌਕਰਾਂ ਨੇ ਗਲੇ 'ਚ ਲਾ ਲਿਆ। ਕਹਿੰਦੇ, ਨਹੀਂ, ਫਿਰ ਕੀ ਹੋਇਆ, ਇਹਨਾਂ ਦਾ ਕੀ ਦੋਸ਼ ਹੈ? ਕਹਿੰਦੇ, ਸਭ ਕੁਝ ਤਾਂ ਹੁਕਮ 'ਚ ਹੋ ਰਿਹਾ, ਇਹਨਾਂ ਨੂੰ ਕੁਝ ਨਹੀਂ ਕਹਿਣਾ। ਦੂਸਰੀ ਵਾਰ ਹੁਣ ਗੁਰੂ ਪਾਤਸ਼ਾਹ ਆਏ ਨੇ, ਇੱਕ ਵਾਰੀ ਉਦੋਂ ਇਹਦੇ ਘਰ ਆਏ ਸੀ, ਦੂਸਰੀ ਵਾਰ ਹੁਣ ਆਏ ਨੇ। ਇਸ ਨੇ ਆਪਣੇ ਬੇਟੇ ਦੀ, ਆਲਮ ਖਾਨ ਦੀ ਮੰਗਣੀ ਦੇ ਉੱਪਰ ਵੀ ਗੁਰੂ ਸਾਹਿਬ ਨੂੰ ਬੁਲਾਇਆ ਸੀ, ਪਰ ਗੁਰੂ ਸਾਹਿਬ ਮੈਦਾਨੇ ਜੰਗ 'ਚ ਰੁੱਝੇ ਹੋਣ ਕਰਕੇ ਆ ਨਹੀਂ ਸੀ ਸਕੇ। ਹੁਣ ਦੂਸਰੀ ਵਾਰ ਇਹਦੇ ਘਰ ਆਏ ਨੇ, ਨਾਲ ਗੁਰੂ ਪਾਤਸ਼ਾਹ ਦੇ 40 ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਨਾਲ ਨੇ। ਗੁਰੂ ਪਾਤਸ਼ਾਹ ਇੱਥੇ ਆਏ ਨੇ। ਆ ਕੇ ਅਜੇ ਕਮਰ ਕੱਸਾ ਨਹੀਂ ਖੋਲ੍ਹਿਆ, ਇੱਕ ਸੂਹੀਏ ਨੇ ਆ ਕੇ ਗੁਰੂ ਸਾਹਿਬ ਨੂੰ ਸੂਚਨਾ ਦੇ ਦਿੱਤੀ, ਪਾਤਸ਼ਾਹ, ਮਲਕਪੁਰ ਰੰਗੜਾਂ ਦੇ ਅਸਥਾਨ ਤੇ ਵਹੀਰ ਨੂੰ ਪਾਰ ਕਰਾਉਂਦਾ ਹੋਇਆ ਭਾਈ ਬਚਿੱਤਰ ਸਿੰਘ, ਜਿਹੜਾ ਭਾਈ ਮਨੀ ਸਿੰਘ ਦਾ ਬੇਟਾ ਸੀ, ਜਿਸ ਨੇ ਮਸਤ ਹਾਥੀ ਦਾ ਮੱਥਾ ਵਿੰਨ੍ਹਿਆ ਸੀ ਆਪਣੀ ਨਾਗਣੀ ਬਰਛੀ ਦੇ ਨਾਲ, ਪਾਤਸ਼ਾਹ, ਬਚਿੱਤਰ ਸਿੰਘ ਜ਼ਖਮੀ ਹੋਇਆ ਮਲਕਪੁਰ ਰੰਗੜਾ ਪਿੰਡ ਦੇ ਸਾਹਮਣੇ ਪਿਆ ਹੈ ਲਹੂ ਲੁਹਾਨ।
ਪਾਤਸ਼ਾਹ ਨੇ ਕਿਸੇ ਹੋਰ ਨੂੰ ਨਹੀਂ ਭੇਜਿਆ, ਉਸ ਸਿੱਖ ਨੂੰ ਲੈਣ ਵਾਸਤੇ ਕਿਹਨੂੰ ਭੇਜਿਆ? ਸਾਹਿਬਜ਼ਾਦਾ ਅਜੀਤ ਸਿੰਘ। ਆਪਣੇ ਪੁੱਤਰ ਨੂੰ ਫਿਰ ਮੈਦਾਨੇ ਜੰਗ 'ਚ ਤੋਰ ਦਿੱਤਾ ਹੈ। ਕਾਹਦੇ ਵਾਸਤੇ? ਕਿ ਜ਼ਖਮੀ ਹੋਏ ਬਚਿੱਤਰ ਸਿੰਘ ਨੂੰ ਚੁੱਕ ਕੇ ਲੈ ਕੇ ਆਉਣਾ। ਸਾਹਿਬਜ਼ਾਦਾ ਅਜੀਤ ਸਿੰਘ ਤੇ ਸਰਦਾਰ ਬੁੱਢਾ ਸਿੰਘ ਦੋ ਜਣੇ ਗਏ ਨੇ, ਫਿਰ ਉੱਥੇ ਪਠਾਣਾਂ ਦਾ ਮੁਕਾਬਲਾ ਕੀਤਾ ਹੈ, ਜ਼ਖਮੀ ਹੋਏ ਬਚਿੱਤਰ ਸਿੰਘ ਨੂੰ ਘੋੜੇ ਤੇ ਪਾ ਕੇ ਇੱਥੇ ਲੈ ਆਂਦਾ। ਬਚਿੱਤਰ ਸਿੰਘ ਦੇ ਜਿਸਮ ਦੇ ਉੱਪਰ ਇੰਨੇ ਫੱਟ ਲੱਗ ਚੁੱਕੇ ਸੀ ਕਿ ਉਹਦਾ ਬਹੁਤ ਬੁਰਾ ਹਾਲ ਸੀ। ਨਾ ਉਹ ਘੋੜੇ ਦੀ ਸਵਾਰੀ ਕਰ ਸਕਦਾ ਸੀ, ਨਾ ਹੁਣ ਉਹ ਮੈਦਾਨੇ ਜੰਗ 'ਚ ਜੂਝਣ ਜੋਗਾ ਰਿਹਾ ਸੀ, ਇੰਨਾ ਜ਼ਖਮੀ ਹੋ ਚੁੱਕਾ ਸੀ। ਸਵੇਰ ਦਿਨ ਦਾ ਚੜ੍ਹਾਅ ਹੋਇਆ, ਪਾਤਸ਼ਾਹ ਨੇ ਨਿਤਨੇਮ ਕੀਤਾ, ਚਮਕੌਰ ਵੱਲ ਨੂੰ ਚਾਲੇ ਪਾਉਣ ਲੱਗੇ ਤੇ ਨਿਹੰਗ ਖਾਨ ਨੂੰ ਕਿਹਾ, ਨਿਹੰਗ ਖਾਨ, ਸਾਡਾ ਇੱਕ ਸਿੰਘ ਤੇਰੇ ਘਰ ਹੈ, ਜਿਹੜਾ ਨਾ ਤਾਂ ਘੋੜੇ ਦੀ ਸਵਾਰੀ ਕਰ ਸਕਦਾ ਹੈ ਤੇ ਨਾ ਹੁਣ ਮੈਦਾਨੇ ਜੰਗ 'ਚ ਜੂਝ ਸਕਦਾ ਹੈ, ਬੜਾ ਜ਼ਖਮੀ ਹੈ, ਇਹ ਤੇਰੇ ਘਰ ਪਿਆ ਹੈ। ਗੁਰੂ ਪਾਤਸ਼ਾਹ ਉੱਥੋਂ ਚਲੇ ਗਏ। ਉਹਨਾਂ ਦੇ ਜਾਣ ਦੀ ਥੋੜ੍ਹੇ ਚਿਰ ਬਾਅਦ ਹੀ ਉਸ ਇਲਾਕੇ ਦੇ ਹਾਕਮ ਜ਼ਾਫਰ ਬੇਗ ਨੂੰ ਪਤਾ ਲੱਗ ਗਿਆ ਕਿ ਨਿਹੰਗ ਖਾਨ ਦੇ ਘਰ ਗੁਰੂ ਸਾਹਿਬ ਆਏ ਨੇ, ਜਿਹੜੇ ਹਕੂਮਤ ਦੇ ਬਾਗੀ ਨੇ, ਜਿਨ੍ਹਾਂ ਨੂੰ ਹਕੂਮਤ ਲੱਭਦੀ ਫਿਰਦੀ ਹੈ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਛੱਡਦਿਆਂ ਹੀ ਹਕੂਮਤ ਦੇ ਨਾਲ ਚਾਰ ਲੜਾਈਆਂ ਲੜੀਆਂ ਨੇ। ਅਖੀਰ ਜ਼ਾਫਰ ਬੇਗ ਨੇ ਨਿਹੰਗ ਖਾਨ ਦੇ ਘਰ ਨੂੰ ਘੇਰਾ ਪਾ ਲਿਆ। ਜਦੋਂ ਘਰ ਨੂੰ ਘੇਰਾ ਪਾ ਲਿਆ, ਘਰ ਦੀ ਤਲਾਸ਼ੀ ਲੈਣ ਦੇ ਵਾਸਤੇ ਜ਼ਾਫਰ ਬੇਗ ਅੰਦਰ ਗਿਆ, ਤਾਂ ਉਸੇ ਵੇਲੇ ਨਿਹੰਗ ਖਾਨ ਨੇ ਆਪਣੀ ਬੇਟੀ ਮੁਮਤਾਜ਼ ਨੂੰ ਕਿਹਾ, ਬੇਟਾ, ਜਿਹੜੇ ਬਿਸਤਰ ਦੇ ਉੱਪਰ ਬਚਿੱਤਰ ਸਿੰਘ ਜ਼ਖਮੀ ਹਾਲਤ ਦੇ ਵਿੱਚ ਆਪਣੀ ਜ਼ਿੰਦਗੀ ਦੇ ਅੰਤਮ ਸਾਹ ਲੈ ਰਿਹਾ ਹੈ ਨਾ, ਤੂੰ ਉਹਦੇ ਉੱਪਰ ਚਿੱਟੀ ਚਾਦਰ ਲੈ ਕੇ ਉਹਦੇ ਪੈਰਾਂ ਵਾਲੇ ਪਾਸੇ ਬੈਠ ਜਾ, ਜੇ ਕਿਤੇ ਤਲਾਸ਼ੀ ਹੋਈ ਤੇ ਕਹਿ ਦੇਵੀਂ, ਇਹ ਮੇਰਾ ਖਾਵੰਦ ਹੈ, ਮੇਰਾ ਪਤੀ ਹੈ। ਘਰ ਨੂੰ ਘੇਰਾ ਪਾ ਲਿਆ। ਜ਼ਾਫਰ ਬੇਗ ਅੰਦਰ ਆ ਕੇ ਨਿਹੰਗ ਖਾਨ ਤੇ ਉਸਦੇ ਬੇਟੇ ਆਲਮ ਖਾਨ ਨੂੰ ਕਹਿੰਦਾ ਹੈ, ਕਹਿੰਦਾ, ਤੁਹਾਡੇ ਘਰ ਹਕੂਮਤ ਦੇ ਬਾਗੀ ਨੇ, ਤੁਸੀਂ ਉਹਨਾਂ ਨੂੰ ਸਾਡੇ ਹਵਾਲੇ ਕਰ ਦਿਓ। ਨਿਹੰਗ ਖਾਨ ਕਹਿੰਦਾ ਹੈ, ਮੇਰੇ ਘਰ ਹਕੂਮਤ ਦਾ ਕੋਈ ਬਾਗੀ ਨਹੀਂ। ਕਹਿੰਦਾ, ਮੈਂ ਤਲਾਸ਼ੀ ਲੈਣਾ ਚਾਹੁੰਦਾ। ਨਿਹੰਗ ਖਾਨ ਕਹਿੰਦਾ, ਠੀਕ ਹੈ, ਤਲਾਸ਼ੀ ਲੈ ਸਕਦਾ ਹੈ। ਸਾਰੇ ਘਰ ਦੀ ਤਲਾਸ਼ੀ ਲਈ ਗਈ। ਇੱਕ ਕਮਰੇ ਦਾ ਦਰਵਾਜ਼ਾ ਬੰਦ ਸੀ। ਜ਼ਾਫਰ ਬੇਗ ਪੁੱਛਦਾ ਹੈ, ਕਹਿੰਦਾ ਕਿ ਇਹਦਾ ਦਰਵਾਜ਼ਾ ਬੰਦ ਕਿਉਂ ਹੈ? ਕਹਿੰਦਾ, ਇੱਥੇ ਮੇਰੀ ਬੇਟੀ ਔਰ ਮੇਰਾ ਦਮਾਦ ਲੇਟੇ ਹੋਏ। ਉਸੇ ਵੇਲੇ ਮੁਮਤਾਜ਼ ਨੂੰ ਆਵਾਜ਼ ਮਾਰ ਕੇ ਕਹਿੰਦਾ, ਬੇਟਾ, ਜੇ ਦਮਾਦ ਜੀ ਜਾਗ ਰਹੇ ਨੇ ਜਾਂ ਸੁੱਤੇ ਹੋਏ ਨੇ, ਉਹਨਾਂ ਨੂੰ ਜ਼ਾਫਰ ਬੇਗ ਇਲਾਕੇ ਦਾ ਹਾਕਮ ਆਇਆ, ਮਿਲਣਾ ਚਾਹੁੰਦਾ ਹੈ। ਤੇ ਮੁਮਤਾਜ਼ ਕਹਿੰਦੀ ਹੈ ਕਿ ਦਰਵਾਜ਼ਾ ਖੋਲ੍ਹ ਕੇ ਵੇਖ ਲਓ, ਉਹ ਆਰਾਮ ਕਰ ਰਹੇ ਨੇ। ਜ਼ਾਫਰ ਬੇਗ ਨੂੰ ਇੰਨਾ ਯਕੀਨ ਹੋ ਜਾਂਦਾ ਹੈ, ਉਹ ਦਰਵਾਜ਼ਾ ਨਹੀਂ ਖੋਲ੍ਹਦਾ, ਵਾਪਸ ਚਲਾ ਜਾਂਦਾ ਹੈ। ਉਹਦੇ ਤੋਂ 3 ਘੜੀਆਂ ਬਾਅਦ, 24 ਮਿੰਟ ਦੀ ਇੱਕ ਘੜੀ ਹੁੰਦੀ ਹੈ, 3 ਘੜੀਆਂ ਬਾਅਦ ਭਾਈ ਬਚਿੱਤਰ ਸਿੰਘ ਉੱਥੇ ਸ਼ਹਾਦਤ ਦੇ ਜਾਂਦੇ ਨੇ।
ਭਾਈ ਬਚਿੱਤਰ ਸਿੰਘ ਉਸ ਘਰ ਦੇ ਵਿੱਚ ਸ਼ਹੀਦ ਹੁੰਦੇ ਨੇ, ਕੋਟਲਾ ਨਿਹੰਗ ਖਾਨ ਦੇ ਵਿੱਚ, ਜਿੱਥੇ ਉਹਨਾਂ ਦੀ ਯਾਦ ਬਣੀ ਹੋਈ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਚਲੇ ਜਾਂਦੇ ਨੇ ਚਮਕੌਰ ਦੀ ਗੜ੍ਹੀ। ਉਹਦੀ ਗੱਲ ਕਰਨ ਤੋਂ ਪਹਿਲਾਂ ਅਸੀਂ ਇਸ ਪਰਿਵਾਰ ਦੀ ਗੱਲ ਕਰ ਲਈਏ। ਇਹ ਜਿਹੜੀ ਬੱਚੀ ਭਾਈ ਬਚਿੱਤਰ ਸਿੰਘ ਦੀ ਸੇਵਾ ਕਰ ਰਹੀ ਸੀ ਸਿਰਹਾਣੇ ਬੈਠ ਕੇ, ਸਿਦਕ ਵੇਖਿਓ, ਮੁਸਲਮਾਨ ਪਰਿਵਾਰ ਦੇ ਨਾਲ ਸੰਬੰਧ ਹੈ। ਸਿਦਕ ਵੇਖਿਓ, ਇਸ ਬੱਚੀ ਦੀ ਇੱਕ ਭੂਆ ਸੀ ਬੀਬੀ ਉਮਰੀ, ਜਿਹੜੀ ਬੱਸੀ ਪਠਾਣਾਂ ਵਿਆਹੀ ਹੋਈ ਸੀ। ਜਿਹੜੇ ਨਬੀ ਖਾਨ ਤੇ ਗਨੀ ਖਾਨ ਨੇ, ਉਹ ਇਹਦੀ ਭੂਆ ਦੇ ਬੇਟੇ ਸੀ, ਬੀਬੀ ਉਮਰੀ ਦੇ। ਇਹ ਇੰਨੀ ਸੋਹਣੀ ਸੀ, ਇਹਦੇ ਬਾਰੇ ਇਸਲਾਮਿਕ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਨਿਹੰਗ ਖਾਨ ਦੀ ਬੇਟੀ ਜਦੋਂ ਬੋਲਦੀ ਸੀ, ਉਹਦੇ ਮੂੰਹ ਚੋਂ ਫੁੱਲ ਕਿਰਦੇ ਸੀ। ਜਦੋਂ ਉਹ ਅੱਖਾਂ ਖੋਲ੍ਹਦੀ ਸੀ, ਫਿਜ਼ਾ ਦੇ ਵਿੱਚ ਸੁਗੰਧੀ ਘੁਲ ਜਾਂਦੀ ਸੀ, ਇੰਨੀ ਸੁੰਦਰ ਸੀ। ਇਸੇ ਕਰਕੇ ਇਸਲਾਮ ਦਾ ਕਰਤਾ ਲਿਖਦਾ ਹੈ ਕਿ ਉਹ ਸੋਹਣੀ ਸੂਰਤ ਤੇ ਸੀਰਤ ਦਾ ਮੁਜੱਸਮਾ ਸੀ। ਉਹਦਾ ਸੁਭਾਅ ਵੀ ਇੰਨਾ ਚੰਗਾ ਸੀ, ਰੱਬ ਨੇ ਸ਼ਕਲ ਵੀ ਇੰਨੀ ਬਖਸ਼ੀ ਸੀ। ਉਹਦੀ ਮੰਗਣੀ ਬੱਸੀ ਪਠਾਣਾਂ ਦੇ ਉਸ ਪਠਾਣ ਦੇ ਭਤੀਜੇ ਦੇ ਨਾਲ ਹੋਈ ਸੀ, ਜਿਸ ਪਠਾਣ ਨੇ ਦੇਵਕੀ ਦਾਸ ਬ੍ਰਾਹਮਣ ਦੀ ਲੜਕੀ ਨੂੰ ਅਗਵਾ ਕੀਤਾ ਸੀ ਤੇ ਸਾਹਿਬਜ਼ਾਦਾ ਅਜੀਤ ਸਿੰਘ ਨੇ ਉਸ ਨੂੰ ਮਾਰ ਕੇ ਛੁਡਵਾਇਆ ਸੀ।